ਉਹ ਬਾਅਦ ਵਿੱਚ ਤੂੰ ਤੂੰ ਤੂੜੀ ਦੁੱਧ ਲਈ ਵਾ, ਮੈਂ ਕਿਹਾ ਤਾਂ ਹੀ ਰਾਜ ਕਰਦੀਆਂ ਜਨਾਨੀਆਂ ਬਈ।
ਮਾਸਟਰ ਸੀ ਨਾ
ਕੁੜੀ ਦਾ ਮੈਂ ਕਿਹਾ ਆ ਤਾਰ ਜਾਂਦੇ ਰਾਜ ਕਰਦੀ ਆ ਬਾਈ।
ਉਹਦੇ ਤੇ ਚੱਕ ਕੇ ਲਿਆਏ ਤੇ ਉਹ ਰੱਖੀ ਜਾਂਦੇ ਉਹ ਇੰਨਾ।
ਉਹ ਤੁਸੀਂ ਡੱਖਾ ਕਰਨਾ ਕਿ ਨਹੀਂ ਕਰਨਾ?
ਲੈ ਦੱਸੋ।
ਹੈਂ? ਉਹ ਤੇਰੇ ਮਗਰ ਮੈਂ ਹਰੀਸ਼ ਮਾਸਟਰ ਪਾਇਆ ਵਾ ਤੁਹਾਡੇ ਬਾਅਦ ਤੁਹਾਨੂੰ।
ਤਾਂ ਹੀ ਮੈਂ ਕਹਿੰਦੀ ਆ ਵੀ ਮੈਂ ਜਦੋਂ ਦੀ ਉਦਾਂ ਹੋਈ ਹੈ ਤਾਂ ਕੰਮ ਖਰਾਬ ਆ।
ਬਹੁਤ ਸੀ ਤਾਂ ਬਹੁਤ ਜ਼ਿਆਦਾ।
ਸਾਨੂੰ ਤਾਂ ਕਰਦੇ ਕਰਦੇ ਨਹੀਂ ਲੱਗੇ ਕਹਿਣਾ ਤੁਰਦੀ ਹੋ ਜਾ।
ਬੰਦਾ ਲੀਡਰ ਹੋਵੇ ਤਾਂ ਚੰਗਾ, ਜਨਾਨੀ ਨਹੀਂ ਲੀਡਰ ਚਾਹੀਦੀ। ਮੈਂ ਸਮਾਨ ਚੱਕ ਲੇਡੀ ਦਾ। ਕਾਫੀ ਦਿਨ ਲਾਇਆ ਗਿਆ ਨਾਮ ਸੇ ਉਧਰ ਹੈ।
ਇਹ ਇੱਥੇ ਬੋਲ ਦੋ। ਲਓ ਜੀ, ਸੂਟ ਫੜੀਏ ਸੋਹਣੇ ਸੋਹਣੇ। ਲਓ।
ਬੋਲੋ ਨਾ ਮੇਰੀ।
ਨਹੀਂ ਬਸ ਠੀਕ।
ਇਹ ਕਿਸ ਤੇ ਜਾਂਦਾ ਜੀ?
ਕੁਝ ਨਹੀਂ ਪਤਾ ਜੀ ਕੁਦਰਤ ਦਾ।
ਬਾਬੇ ਨਾਲ ਰਹਿਣਾ ਹੈ ਨਾ, ਉਹ ਟਰੈਕਟਰ ਤੇ ਜਾਵਾ, ਉਹ ਟਰੈਕਟਰ ਕੱਲ ਡੀਜ਼ਲ ਦੀ ਟੈਂਕੀ ਬੜੀ ਲੈ ਕੇ ਭਰਾ ਕੇ।
ਦਾਸ ਮਾਤਾ ਗੁਜਰੀ ਵੈਲਫੇਅਰ ਸੁਸਾਇਟੀ ਦੇ ਮੁੱਖ ਸੇਵਾਦਾਰ ਸੁਰਿੰਦਰ ਸਿੰਘ ਜੀ ਮਟੌਰ, ਅਨੰਦਪੁਰ ਸਾਹਿਬ। ਸਾਡੀ ਮਾਤਾ ਗੁਜਰੀ ਵੈਲਫੇਅਰ ਸੁਸਾਇਟੀ ਜਿਹੜੀ ਬਣੀ ਹੋਈ ਹੈ, ਇਲਾਕੇ ਦੇ ਵਿੱਚ ਬੜਾ ਨਾਮਦਾਰ ਕੰਮ ਕਰ ਰਹੀ ਹੈ। ਜਿਵੇਂ ਪੀਜੀਆਈ ਨੂੰ ਬੱਸ ਫ੍ਰੀ ਲਾਈ ਹੋਈ ਹੈ, ਕਰਤਾਰਪੁਰ ਸਾਹਿਬ ਨੂੰ ਜਥੇ ਭੇਜਦੇ ਹੈ ਤੇ ਹੋਲੇ ਮੁਹੱਲੇ ਤੇ ਫਤਿਹਗੜ੍ਹ ਸਾਹਿਬ ਫ੍ਰੀ ਰਿਹਾਇਸ਼ ਦਾ ਪ੍ਰਬੰਧ ਕਰਦੇ ਹੈ। ਇਸੇ ਤਰ੍ਹਾਂ ਜਦੋਂ ਹੁਣ ਸਾਨੂੰ ਇਹ ਹੜ੍ਹ ਪੀੜਤਾਂ ਦੀ ਜੋ ਵੀ ਇੱਥੇ ਦੁੱਖ ਹੋਇਆ, ਜਿੰਨਾ ਵੀ ਹੜ੍ਹ ਆਇਆ, ਲੋਕਾਂ ਨੂੰ ਪਰੇਸ਼ਾਨੀ ਹੋਈ, ਉਹ ਦੇਖਦਿਆਂ ਹੋਇਆਂ ਅਸੀਂ ਹੁਣ ਲੋਕਾਂ ਦੇ ਵਿੱਚ ਆਪਣੇ ਮੈਂਬਰਾਂ ਨੂੰ ਇਕੱਠੇ ਕਰਕੇ ਮਤਾ ਪਾਸ ਕੀਤਾ ਕਿ ਅਸੀਂ ਜਿਹੜੇ ਆਉਣ ਵਾਲੇ ਸਮੇਂ ਦੇ ਵਿੱਚ ਕੱਪੜਿਆਂ ਦੀ ਲੋੜ ਹੈ, ਲੇਡੀ ਸੂਟ ਨਵੇਂ ਨਵੇਂ ਕੰਬਲ, ਸਾਰਾ ਕੁਝ ਜਿਹੜਾ ਨਵਾਂ ਬ੍ਰਾਂਡ ਜਿਹੜਾ ਹੈ ਲੈ ਕੇ ਅਸੀਂ ਜਾ ਰਹੇ ਹਾਂ। ਅਸੀਂ ਲੋਕਾਂ ਤੋਂ ਡਿਮਾਂਡ ਕੀਤੀ ਹੈ, ਲੋਕ ਪਿੰਡ ਪਿੰਡ ਤੋਂ ਸਾਨੂੰ ਇਹ ਭੇਜ ਰਿਹਾ, ਘਰ ਘਰ ਤੋਂ ਫੋਨ ਆ ਰਿਹਾ ਵੀ ਇਹ ਕੱਪੜੇ ਜਿਹੜੇ ਅਸੀਂ ਭੇਜਣੇ ਆ ਲੈ ਜਾਓ। ਅਸੀਂ ਇਹ ਕੱਪੜੇ ਸਾਡੇ ਮੈਂਬਰ ਇਕੱਠੇ ਹੋ ਕੇ ਸਾਰੇ ਅਸੀਂ ਇਕੱਠੇ ਕਰ ਰਹੇ ਆ ਤੇ ਕਾਫੀ ਸਮਾਨ ਇਕੱਠਾ ਹੋ ਗਿਆ, ਹੋਰ ਵੀ ਆ ਰਿਹਾ।
ਮੁੱਲ ਵੀ ਲੈ ਲਾ।
ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਆਹ ਥੋੜੇ ਦਿਨ ਦੇ ਵਿੱਚ ਬੁੱਧ ਵੀਰਵਾਰੀ ਅਸੀਂ ਇਹ ਜਾ ਰਹੇ ਹਾਂ ਤੇ ਹੋਰ ਵੀ ਨਵੇਂ ਕੰਬਲ ਵੀ ਅਸੀਂ ਸੇ ਡੇਢ ਦੋ ਸੌ ਕੰਬਲ ਸੋਸਾਇਟੀ ਵੱਲੋਂ ਇਹ ਵੀ ਲਿਆ ਜਾ ਰਿਹਾ ਹੈ ਤੇ ਸੰਗਤਾਂ ਵੱਲੋਂ ਬੜਾ ਉਤਸ਼ਾਹ ਹੈ। ਇਸ ਉਤਸ਼ਾਹ ਨੂੰ ਦੇਖਦਿਆਂ ਹੋਇਆਂ ਅਸੀਂ ਵੱਡੀ ਮਿਕਦਾਰ ਦੇ ਵਿੱਚ ਇਹ ਕੱਪੜਾ ਜੋ ਪਾਣ ਯੋਗ ਹੈ, ਇਹ ਕੱਪੜਾ ਅਸੀਂ ਲੈ ਕੇ ਜਾ ਰਹੇ ਹਾਂ। ਜਿੱਥੇ ਵੀ ਇਹ ਲੋੜ ਹੋਊਗੀ ਕੱਪੜਾ ਵੰਡਿਆ ਜਾਊਗਾ, ਕੰਬਲ ਵੰਡੇ ਜਾਣਗੇ। ਹੋਰ ਵੀ ਸਮਾਨ ਅਸੀਂ ਜਿਵੇਂ ਸਾਬਣ ਲਵਾਂਗੇ, ਟੂਥਪੇਸਟ ਲਵਾਂਗੇ, ਹੋਰ ਵੀ ਜਿਹਦੇ ਬੱਚਿਆਂ ਵਾਸਤੇ ਕਾਪੀਆਂ, ਪੈਨਸਲਾਂ, ਉਹਨਾਂ ਦੇ ਵਿੱਚ ਪੈਨ ਵਗੈਰਾ ਪਾ ਕੇ ਕਿੱਟਾਂ ਬਣਾ ਕੇ ਇਹ ਆਪਾਂ ਦਵਾਂਗੇ। ਸਾਡੇ ਮੈਂਬਰ ਸਾਰੇ ਜਾਣਗੇ ਤੇ ਅਸੀਂ ਚਾਹੁੰਦੇ ਹਾਂ ਕਿ ਇਹ ਗਰੀਬ ਲੋਕ ਨਹੀਂ ਹੈ, ਇਹ ਅਮੀਰ ਲੋਕਾਂ ਦਾ ਇੱਕ ਮਾੜਾ ਸਮੇਂ ਦੇ ਵਿੱਚ ਖੜੇ ਹੋਣ ਦੀ ਗੱਲ ਹੈ। ਇਹ ਅਸੀਂ ਗਰੀਬ ਲੋਕਾਂ ਨੂੰ ਸਮਾਨ ਨਹੀਂ ਦੇਣ ਜਾ ਰਹੇ, ਅਸੀਂ ਅਮੀਰ ਲੋਕਾਂ ਦੇ ਮਾੜੇ ਸਮੇਂ ਦੇ ਵਿੱਚ ਖੜਨ ਜਾ ਰਹੇ ਆ। ਇਹ ਸਮਾਂ ਬਦਲ ਜਾਂਦਾ, ਸੋ ਸਾਡਾ ਫਰਜ਼ ਬਣਦਾ ਅਸੀਂ ਉਹਨਾਂ ਦੇ ਮਾੜੇ ਸਮੇਂ ਦੇ ਵਿੱਚ ਖੜੀਏ। ਮਾਤਾ ਗੁਜਰੀ ਵੈਲਫੇਅਰ ਸੁਸਾਇਟੀ Sri Anandpur Sahib ਵੱਲੋਂ ਇਹ ਜਿਹੜਾ ਉਪਰਾਲਾ ਕੀਤਾ ਹੈ, ਮਾਤਾ ਗੁਜਰੀ ਵੈਲਫੇਅਰ ਸੁਸਾਇਟੀ ਵੱਲੋਂ ਸਾਰੇ ਮੈਂਬਰਾਂ ਵੱਲੋਂ ਰਲ ਕੇ ਇਹ ਉਪਰਾਲਾ ਕਰਕੇ ਅਸੀਂ ਜਾ ਰਹੇ ਹਾਂ ਤੇ ਛੇਤੀ ਹੀ ਇਹ ਅਸੀਂ ਸਮਾਨ ਵੰਡਣ ਬੁੱਧਵਾਰ, ਆਉਣ ਵਾਲੇ ਬੁੱਧਵਾਰ ਨੂੰ ਜਾਵਾਂਗੇ ਤੇ ਹੋਰ ਵੀ ਮੈਂਬਰ ਸਾਡੇ ਨਾਲ ਜਾਣਗੇ। ਧੰਨਵਾਦ। ਜਿਨ੍ਹਾਂ ਲੋਕਾਂ ਨੂੰ ਇਸ ਗੱਲ ਦੀ ਮਹਿਸੂਸ ਹੁੰਦਾ ਹੈ ਕਿ ਇਹ ਦੇਣੇ ਚਾਹੀਦੇ ਹੈ, ਇਹ ਲੋੜ ਹੈ, ਉਹ ਲੋਕਾਂ ਨੂੰ ਮੇਰੀ ਬੇਨਤੀ ਹੈ, ਸੰਗਤਾਂ ਨੂੰ ਖਾਸ ਕਰਕੇ, ਬਈ ਬੁੱਧਵਾਰ ਤੋਂ ਪਹਿਲਾਂ ਪਹਿਲਾਂ, ਉਹ ਦੋ ਦਿਨ ਬਚਦੇ ਆ, ਸੋਮਵਾਰ, ਮੰਗਲਵਾਰ, ਇਹ ਦੋ ਦਿਨਾਂ ਦੇ ਵਿੱਚ ਵੀ ਜਿਵੇਂ ਵੀ ਕੱਪੜਾ ਕਿਸੇ ਕੋਲ ਘਰੇ ਪਿਆ ਮੁੱਲ ਲੈ ਕੇ ਦੇਣਾ, ਉਹ ਦੇ ਸਕਦੇ ਆ। ਉਸ ਤੋਂ ਬਾਅਦ ਫਿਰ ਅਸੀਂ ਵਾਰ-ਵਾਰ ਤਾਂ ਜਾਣਾ ਨਹੀਂ, ਇੱਕ ਵਾਰ ਸਾਤੋਂ ਜਾ ਹੋਣਾ। ਇਸ ਕਰਕੇ ਬੇਨਤੀ ਹੈ ਭਾਈ, ਸਮੇਂ ਦੇ ਪਹਿਲਾਂ ਪਹਿਲਾਂ ਸਾਨੂੰ ਕੱਪੜਾ ਜੋ ਵੀ ਸਮਾਨ ਭੇਜਣਾ ਹੈ ਉਹ ਪਹੁੰਚਾਉਣਾ ਕੀਤਾ ਜਾਵੇ। ਮਟੌਰ ਪਿੰਡ ਵਿਖੇ ਇਹ ਸਮਾਨ ਇਕੱਠਾ ਕੀਤਾ ਜਾ ਰਿਹਾ ਹੈ। ਸੋ ਸੰਗਤਾਂ ਨੂੰ ਬੇਨਤੀ ਹੈ ਭਾਈ, ਸਮੇਂ ਨਾਲ ਸਮਾਨ ਪਹੁੰਚਾਓ ਤਾਂ ਜੋ ਤੁਹਾਡਾ ਸਮਾਨ ਇਹ ਦਰਦੀ ਲੋਕਾਂ ਦੇ ਕੋਲ ਪਹੁੰਚੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਧਰ ਵੀ ਆਇਆ। ਹੂੰ।